ਦੋਸਤੋ, ਆਪਣੀ ਕਿਹੜੀ ਭਾਜੀ ਇਹ?
ਅੱਧੀ ਭਾਜੀ।
ਪੂਰ ਪੂਰੀ ਭਾਜੀ, ਪੂਰੀ ਭਾਜੀ ਭਰਾਵੋ।
ਆਹੋ।
ਆਪਾਂ ਕਦੇ ਖਾਧਾ ਨਹੀਂ ਇਹੋ ਜਿਹਾ ਕੁਛ, ਘੱਟ ਹੀ ਜਾਂਦੇ ਬਠਿੰਡੇ ਤੋਂ ਬਾਹਰ ਆ ਹੁਣ ਐਤਕੀ ਲੈ
ਯਾਰ ਤੂੰ ਸਿੱਧਾ ਕਹਦੇ ਪੂਰੀਆਂ ਛੋਲੇ।
ਪੂਰੀ ਛੋਲੇ। ਅੱਛਾ, ਐਂ ਕਹਿਣਾ ਪੰਜਾਬੀ ਚ ਫਿਰ। ਤੇ ਆਹ ਆਪਾਂ ਛੋਲੇ ਪਾ ਲਏ ਤੇ ਇੱਧਰ ਪੂਰੀ ਪਈ ਹੈ।
ਹੂੰ।
ਤੇ ਸਵੇਰ ਦੇ ਭੁੱਖੇ ਭਾਣੇ ਸੀਗੇ, ਅੱਜ ਕੁਛ ਖਾਧਾ ਨਹੀਂ, ਇਹਨੇ ਖਾਣ ਨਹੀਂ ਦਿੱਤਾ। ਕਦੇ ਕਹਿੰਦਾ ਮਿਰਚੀ ਬੜਾ ਖਾਣਾ ਤੇ ਕਦੇ ਕਹਿੰਦਾ ਮੈਂ ਉਹ ਖਾਣੀ ਹੈ ਪੂਰੀ ਜੀ। ਉਹ ਬਹੁਤ ਤੇਜ਼ ਹੁੰਦੀ ਹੈ ਮਿਰਚਾਂ ਵਾਲੀ ਕਚੌਰੀ।
ਕਚੋਰੀ।
ਹਾਂ,
ਵੈਸੇ ਤਾਂ ਜਿਹੜਾ ਰਾਜਸਥਾਨੀ ਜਿੰਨਾ ਵੀ ਖਾਣਾ ਮਸਾਲੇਦਾਰ ਹੁੰਦਾ, ਵੱਧ ਮਸਾਲੇ ਖਾਂਦੇ ਆ।
ਹੂੰ ਮਾਨਸੂਨ ਰਾਈਡ ਦਾ ਸਫ਼ਰ ਆਪਣਾ ਵਧੀਆ ਚੱਲ ਰਿਹਾ ਭਰਾਵਾ।
ਪੂਰਾ ਵਧੀਆ। ਦੇਖੋ ਮਾਨਸੂਨ ਮਾਨਸੂਨ ਹੀ ਮਾਨਸੂਨ ਸਾਰੇ ਪਾਸੇ।
ਹਾਂ ਹਾਂ
ਕਿੰਨੇ ਵਾਰੀ ਬਾਰਿਸ਼ ਹੋ ਗਈ ਅੱਜ? ਮੇਰੇ ਹਿਸਾਬ ਨਾਲ ਘੱਟ ਤੋਂ ਘੱਟ, ਜ਼ਿਆਦਾ ਨਹੀਂ ਤੇ ਪੰਜ ਵਾਰੀ ਬਾਰਿਸ਼ ਹੋ ਗਈ ਆ।
ਹਾਂ, ਬਿਲਕੁਲ।
ਹੂੰ
ਮਾਨਸੂਨ ਰਾਈਡ ਦਾ ਨਾਮ ਸਫਲ ਹੋ ਰਿਹਾ, ਸਾਰਥਕ।
ਹੂੰ
ਠੀਕ ਹੈ।
ਆਪਣੇ ਜਿਵੇਂ ਪੰਜਾਬ 'ਚ ਜ਼ਿਆਦਾ ਮੀਂਹ ਕਈ ਕਈ ਦਿਨ ਪੈਂਦਾ ਹੀ ਨਹੀਂ, ਜੇ ਪੈਂਦਾ ਤੇ ਬਹੁਤ ਤੇਜ਼ ਪੈਂਦਾ।
ਹੂੰ
ਇੱਥੇ ਮਤਲਬ ਹਲਕਾ ਹਲਕਾ ਪਈ ਜਾਂਦਾ ਮੀਂਹ, ਹਨਾ।
ਅੱਛਾ, ਇੱਕ ਗੱਲ ਹੋਰ ਆ ਯਾਰ ਵੀ ਆਪਾਂ ਰਾਜਸਥਾਨ ਗਰਮ ਆ, ਗਰਮ ਆ, ਗਰਮ ਆ ਆਪਾਂ ਕਹਿ ਦਿੰਦੇ ਹਨਾ ਇੱਥੇ ਬੈਠੇ ਨੂੰ, ਤੇ ਪੰਜਾਬ ਨਾਲੋਂ ਤਾਂ ਮਤਲਬ ਠੰਡਾ ਯਾਰ।
ਰਾਜਸਥਾਨ ਦੀ ਨਾ ਇੱਕ ਪਲੱਸ ਪੁਆਇੰਟ ਆ ਢਿੱਲੋਂ ਸਾਹਿਬ,
ਹੂੰ
ਕਿ ਇੱਥੇ ਨਾ ਹਵਾ ਵਗਦੀ ਰਹਿੰਦੀ ਹੈ।
ਹੂੰ ਮੈਂ ਤਾਂ ਮੋਟਰਸਾਈਕਲ ਤੇ ਜਾਂਦਾ ਸੀ, ਮੈਂ ਤਾਂ ਪੂਰਾ ਵਧੀਆ ਮੌਸਮ ਸੀਗਾ, ਤੇ ਉੱਥੇ ਤਾਂ ਮੱਚ ਜਾਂਦੇ ਆਪਾਂ ਕਾਲੇ।
ਹੂੰ ਹਾਂ ਹਾਂ ਤੇ ਹੁਣ ਆਪਾਂ ਆਪਾਂ ਬਾਜ਼ਾਰ 'ਚ ਤੁਰੇ ਹੀ ਫਿਰਦੇ ਆ, ਕਿਤੇ ਵੀ ਆਪਾਂ ਨੂੰ ਲੱਗਾ ਕਿ ਆਪਾਂ ਨੂੰ ਗਰਮੀ ਹੈ?
ਹਾਂ, ਵੈਸੇ ਰਾਤ ਨੂੰ ਵੀ ਪੱਖੇ 'ਚ ਸੌਂ ਜਾਂਦੇ ਆਪਾਂ, ਪੱਖੇ ਦਾ ਨਾਮ ਇਹ ਹੋ ਹੀ ਨਹੀਂ ਸਕਦਾ ਸੌਂ ਜਾਓ ਪੰਜਾਬ 'ਚ।
ਹਾਂ ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਮਤਲਬ ਤੁਸੀਂ
ਤੇ ਕਈ ਬੰਦੇ
ਆਹ ਨਾਰਮਲ ਜਿਹਾ ਪੱਖਾ ਚੱਲੀ ਜਾਂਦਾ ਤੇ ਉਹ ਵੀ ਦੂਰ ਬੈਠਾ।
ਹੂੰ ਹਾਂ, ਦੂਰ ਹੈ ਨਾਲੇ।
ਤੇ ਹੁਣ ਤੁਸੀਂ ਪੰਜਾਬ ਦੇ ਵਿੱਚ ਪੱਖਾ ਕੀ, ਮਤਲਬ ਤੁਸੀਂ ਐਂ ਵੇਖਦੇ ਆ ਵੀ ਕਿੱਥੇ ਜਮਾਂ ਸਿੱਧੀ ਹਵਾ ਪੈਂਦੀ ਹੋਵੇ।
ਹੂੰ ਹੂੰ
ਜੇ ਏਸੀ ਵੀ ਲੱਗਾ ਹੋਵੇ ਤੇ ਬਿਲਕੁਲ ਢਾਬੇ ਜਾ ਕੇ ਉਹਦੇ ਥੱਲੇ ਬਹਿੰਦੇ ਆਪਾਂ।
ਜਦੋਂ ਮੈਂ ਪੁੱਛਿਆ ਨਾ, ਕਈ ਦੋਸਤ ਮਿੱਤਰ ਕਹਿੰਦੇ ਯਾਰ ਤੂੰ ਗਰਮੀ 'ਚ ਰਾਜਸਥਾਨ ਚੱਲਿਆ।
ਹੂੰ
ਮੈਨੂੰ ਵੀ ਐਂ ਸੀ ਯਾਰ ਐਂ ਕਰ ਹੋ ਜਾਊਗਾ ਆਪਣਾ, ਗਰਮੀ ਵਾਲੀ ਹੋਊਗੀ, ਪਰ ਮੈਂ ਨਜ਼ਾਰਾ ਹੀ ਆ ਗਿਆ ਪੂਰਾ, ਵਧੀਆ ਰਾਈਡ।
ਹੂੰ
ਤੇ ਆਪਣੇ ਦੋ ਸਾਥੀ ਉਹ ਗਏ ਵੀ ਚੌਹਾਨ ਤੇ ਚੋਲਾ ਸਾਹਿਬ ਨੇ ਜ਼ਰੂਰ ਲੈ ਕੇ ਆਉਣਾ।
ਚੋਲਾ ਸਾਹਿਬ ਉਹ ਮਿਸ ਕਰ ਰਿਹਾ,
ਕੀ ਚੱਕਰ?
ਉਹ ਮਿਸ ਕਰ ਰਿਹਾ। ਉਹ ਚੋਲਾ ਸਾਹਿਬ ਤਾਂ ਥੋੜੇ ਕੰਮ 'ਚ ਮਸ਼ਰੂਫ ਆ,
ਹੂੰ
ਤੇ ਜੇ ਵੀ ਜਾਂਦਾ ਵਿਹਲਾ ਹੀ ਆ ਮੈਂ, ਉਹਦਾ ਉਹ ਤਾਂ ਐਵੇਂ ਬਹਾਨੇਬਾਜ਼ੀਆਂ ਕਰਦਾ।
<laughs> ਹਾਂ ਹਾਂ, ਉਹਦਾ ਹੀ ਹੁੰਦਾ ਕੰਮ, ਉਹਦਾ ਉਹਦਾ ਕੰਮ ਚੱਲ ਪਿਆ ਨਾ ਅਗਲਾ।
ਆਹੋ, ਉਹ ਨੈਗੇਟਿਵਿਟੀ ਵੇਚ ਰਿਹਾ,
ਚਲੋ ਵਧੀਆ ਗੱਲ ਆ, ਜਿਉਂਦਾ ਰਹੇ ਭਰਾਵਾ।
ਕੁਛ ਨਾ ਕੁਛ ਤਾਂ ਵਿਕਦਾ ਹੀ ਆ।
ਅੱਜ ਕੱਲ੍ਹ ਇਹੋ ਜਿਹਾ ਕੁਛ ਵਿਕਦਾ।
ਚੌਹਾਨ ਸਾਹਿਬ ਦੀਆਂ ਗੱਲਾਂ ਵਿਕ ਰਹੀਆਂ ਅੱਜ ਕੱਲ੍ਹ।
ਹੂੰ ਪਰ ਚੌਹਾਨ ਸਾਹਿਬ, ਚੋਲਾ ਸਾਹਿਬ, ਅਸੀਂ ਤੁਹਾਨੂੰ ਮਿਸ ਕਰ ਰਹੇ ਹਾਂ। ਜੇ ਤੁਸੀਂ ਹੁੰਦੇ ਟੂਰ ਹੋਰ ਵਧੀਆ ਹੋ ਜਾਣਾ।
ਉਹੀ ਕਹਿੰਦਾ ਉਹੀ ਇਹ
ਕਹਿਣਾ ਤਾਂ ਉਹੀ ਹੁਣ ਪਤਾ ਹੀ ਹੈ ਤਾਂ ਐਵੇਂ।
ਅੱਜ ਪਤਾ ਨਹੀਂ ਇਹਨੂੰ ਕਿਵੇਂ ਚੇਤਾ ਆ ਗਿਆ, ਮੈਂ ਕਦੇ ਵੀ ਨਾਂ ਨਹੀਂ ਲੈਣ ਭੋਰਾ ਵੀ।
ਅੱਛਾ, ਮੈਨੂੰ ਤੂੰ ਕਹਿ ਕੇ ਵੀ ਨਾਂ ਨੀ ਲੈਣਾ ਕਿਸੇ ਦਾ।
ਹੂੰ ਆਹ ਕਿਆ ਬਾਤ ਹੈ, ਸਵਾਦ ਆ ਗਿਆ ਪੂਰਾ ਤਾਂ ਪਈ ਹੱਚ ਜੇ।
ਹੂੰ ਦੋਸਤੋ, ਆਹ ਸੱਜਿਆ ਤੋਂ ਸਾਹਮਣੇ ਦਿਖਦਾ ਨਹੀਂ ਦਰਖਤ ਕਰਕੇ, ਸਾਹਮਣੇ ਸਿਟੀ ਪੈਲਸ ਹੈ ਤੇ ਉਹਦੇ ਨਾਲ ਹੀ ਆਪਣੇ ਗਲੀ 'ਚ ਕਾਸਾ ਬਾਈ ਦੀ ਲੇਕ ਵਿਊ ਹੋਟਲ ਆ ਸਾਡਾ।
ਹੂੰ ਹੂੰ
ਨਜ਼ਾਰਾ ਹੀ ਆ ਗਿਆ। ਪਤਾ ਨਹੀਂ ਸੀ ਸਾਨੂੰ, ਵੈਸੇ ਹੀ ਲੈ ਲਿਆ ਹੋਟਲ, ਪਰ ਕਹਿੰਦੇ ਹੁੰਦੇ ਆ ਅੰਨ੍ਹਿਆਂ ਦੀਆਂ ਮੱਖੀਆਂ ਰੱਬ ਹੀ ਉਡਾਉਂਦਾ ਹਨਾ।
ਹੂੰ ਬਿਲਕੁਲ ਸਿਟੀ ਪੈਲਸ ਦੇ ਕੋਲੇ।
ਜਮਾਂ ਬਿਲਕੁਲ ਗੇਟ ਨੂੰ ਗੇਟ ਸਾਹਮਣੇ।
ਹੂੰ ਜਿਹੜਾ udaipur ਦੀ ਜਿੰਦ ਜਾਨ ਹੈ,
ਹਾਂ, ਤੇ ਪਿਚੋਲਾ ਲੇਕ ਦਾ ਵਿਊ ਐਂ ਦਿਸਦਾ ਪੂਰਾ ਨਜ਼ਾਰੇਦਾਰ।
ਪਿਚੋਲਾ ਲੇਕ ਦੇ ਕੰਢੇ ਤੇ,
ਹੂੰ
ਤੇ ਸਾਰਾ ਕੁਝ ਹੀ ਨੇੜੇ ਨੇੜੇ ਆ, ਦੋ ਤਿੰਨ ਕਿਲੋਮੀਟਰ ਦੇ ਘੇਰੇ 'ਚ ਇੱਥੋਂ ਸਾਰਾ ਕੁਝ ਹੀ ਹੈ।
ਹਾਂ
ਮਤਲਬ ਦੋ ਕਿਲੋਮੀਟਰ ਤੋਂ ਹੈਗੀ ਆ ਫਤਿਹ ਸਾਗਰ ਲੇਕ।
ਹੂੰ
ਬਾਕੀ ਜਿੰਨੀਆਂ ਵੀ ਚੀਜ਼ਾਂ ਅਸੀਂ ਅੱਜ ਘੁੰਮ ਕੇ ਆਏ ਆ, ਜਿਹੜੀਆਂ ਤੁਸੀਂ ਪਿਛਲੀਆਂ ਵੀਡੀਓ ਜਾ ਕੇ ਦੇਖ ਲਈਆਂ, ਉਹ ਸਾਰੀਆਂ ਹੀ ਮਤਲਬ ਕਿ ਇੱਥੋਂ ਦੋ ਤਿੰਨ ਕਿਲੋਮੀਟਰ ਦੇ ਘੇਰੇ 'ਚ ਹੀ ਆ।
ਹਾਂ
ਤਾਂ ਹੀ ਅਸੀਂ ਇੱਕ ਦਿਨ ਦੇ ਵਿੱਚ ਅੱਜ ਚੌਥੀ ਡੈਸਟੀਨੇਸ਼ਨ ਆ ਜਿਹੜੀ ਐਕਸਪਲੋਰ ਕਰ ਰਹੇ ਹਾਂ।
ਦੋਸਤੋ, ਪਹਿਲਾਂ ਅਸੀਂ ਸਹੇਲੀਆਂ ਕੀ ਬਾੜੀ ਦੇਖੀ, ਬਹੁਤ ਵਧੀਆ ਸੀ ਨਾ।
ਹੂੰ
ਉਹ ਤੋਂ ਬਾਅਦ ਮਹਾਰਾਣਾ ਪ੍ਰਤਾਪ ਜਿਹੜਾ ਹੈਗਾ ਗੌਰਵ ਕੇਂਦਰ, ਉਹ ਵੀ ਬਹੁਤ ਬਿਊਟੀਫੁਲ ਸੀ, ਇੱਕ ਮਾਨ ਆ ਰਾਜਸਥਾਨ ਦਾ ਮਹਾਰਾਣਾ ਪ੍ਰਤਾਪ।
ਗੌਰਵ ਕਿਲ੍ਹਾ। ਹੂੰ ਹੂੰ
ਉਸ ਤੋਂ ਬਾਅਦ ਦੇਖਿਆ ਇੱਕ ਨਵੀਂ ਚੀਜ਼ ਜਿਹੜੀ ਸ਼ਾਇਦ ਆਪਣੇ ਧਿਆਨ 'ਚ ਨਹੀਂ ਸੀਗੀ,
ਹੂੰ ਕਿਹੜਾ ਗ੍ਰਾਮ ਸੀਗਾ ਉਹ?
ਸ਼ਿਲਪਗ੍ਰਾਮ।
ਸ਼ਿਲਪਗ੍ਰਾਮ,
ਸ਼ਿਲਪਗ੍ਰਾਮ ਹੈ ਦੋਸਤੋ, ਵਾਕਈ ਵਧੀਆ ਲੋਕੇਸ਼ਨ ਆ, ਤੁਸੀਂ ਵਧੀਆ ਘੁੰਮ ਸਕਦੇ ਹੋ। ਚੰਗਾ ਉੱਥੇ ਓਲਡ ਕਲਚਰ ਜਿਹੜਾ ਰਾਜਸਥਾਨ ਦਾ ਹੈਗਾ, ਪੁਰਾਣੇ ਕਬੀਲੇ ਉੱਥੇ ਬਹਿੰਦੇ ਆ ਤੇ ਨਾਲ ਹੀ ਉੱਥੇ ਇੱਕ ਮੇਲਾ ਵੀ ਲੱਗਦਾ ਕਹਿੰਦੇ ਇੱਕੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ।
ਇਕੱਤੀ ਦਸੰਬਰ।
ਦੇਖਦੇ ਹਾਂ ਅਗਲੀ ਵਾਰ ਦਾ ਮੇਲਾ ਜੇ ਲੱਗਿਆ ਤਾਂ ਆਵਾਂਗੇ ਸਫਰੀ ਸਫਰ ਹੈਂ, ਉਹ ਵੀ ਲਿਆਵਾਂਗੇ ਦੋ ਕਲੇਸੀ ਬੰਦੇ ਜਿਹੜੇ ਲੜਦੇ ਹੁੰਦੇ ਦਾਰੂ ਪੀ ਕੇ
ਹੂੰ ਬਿਲਕੁਲ। ਹਾਂ, ਇਹਦੇ ਨਾਲ ਉਹਨੂੰ ਛੁੱਟੀਆਂ ਹੁੰਦੀਆਂ ਨੇ,
ਗੈਬੀ ਤੇ ਉਹਨੂੰ
ਛੁੱਟੀ ਉਹਨਾਂ ਦੀ ਲੱਗਦਾ ਰਾਸ਼ੀ ਲੱਗਦੀ।
ਚੋਲੇ ਨੂੰ।
ਉਹ ਕਹਿੰਦਾ ਜੇ ਉਹ ਨਹੀਂ ਜਾਣਾ ਤੇ ਮੈਂ ਵੀ ਨਹੀਂ ਜਾਣਾ।
ਆਹੋ, ਉਹਨਾਂ ਨੂੰ
ਉਹਨੂੰ ਗਾਲਾਂ ਕੱਢਣ ਦਾ ਸਵਾਦ ਆਉਂਦਾ ਤੇ ਉਹਨੂੰ ਗਾਲਾਂ ਲੈਣ ਦਾ ਸਵਾਦ ਆਉਂਦਾ।
ਮੇਰੀ ਗੱਲ ਸੁਣ, ਵਕੀਲਾਂ ਦਾ ਮੱਚ ਬੜਿਆ ਮਰਿਆ ਹੁੰਦਾ ਹੈਗਾ, ਉਹਨਾਂ ਨੂੰ ਗਾਲਾਂ ਕੱਢਦੇ ਲੋਕ, ਜੇ ਆਪਾਂ ਮੂੰਹ ਤੇ ਕਰ ਲਏ ਫਿਰ ਕੀ ਹੋ ਗਿਆ।
ਹੂੰ ਸਹੀ ਗੱਲ ਆ, ਇਹ ਗੱਲ ਤੁਹਾਡੀ ਹੰਡਰਡ ਪਰਸੈਂਟ ਸਹੀ ਆ।
ਹੂੰ ਹੋਰ ਲੈ ਲੂ, ਲੈ ਲਾ, ਹੋਰ ਲੈ ਲਾ, ਉਹ ਲੈ ਲਾ।
ਨਾ ਨਾ ਬਸ, ਨਾ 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 ਬਸ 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 ਬਸ, ਨਹੀਂ ਨਾ,
ਅੱਛਾ, ਮੈਂ ਤਾਂ ਉਹ ਵੀ ਚੱਕਣ ਨੂੰ ਫਿਰਦਾ ਸੀ।
ਚੱਕ ਲੈ ਚੱਕ ਲੈ, ਐਕਸਟਰਾ ਪੂਰੀ ਵੀ ਦੇ ਦੇਣਗੇ ਜੇ ਲੈਣੀ ਹੈ ਤਾਂ ਮੈਨੂੰ ਲੱਗਦਾ, ਪਰ ਨਹੀਂ ਮੇਰੇ ਹਿਸਾਬ ਨਾਲ ਵਾਧੂ ਆ ਯਾਰ, ਜ਼ਿਆਦਾ ਵੀ ਢਿੱਡ ਜਿਹਾ ਭਰਿਆ ਹੋਵੇ ਨਾ ਫਿਰ।
ਨਹੀਂ ਨਹੀਂ, ਬਸ ਬਸ ਬਸ।
ਪਰ ਯਾਰ ਓਇਲੀ ਵਾਲੀ ਬਿਲਕੁਲ ਨਹੀਂ ਹੈਗੀ ਹੈ ਨਾ
ਹੂੰ ਦੋਸਤੋ, ਰਾਜਸਥਾਨ ਮਾਨਸੂਨ ਬਾਈਕ ਰਾਈਡ ਚੱਲ ਰਹੀ ਹੈ ਆਪਣੀ। ਦਿਨ ਹੈਗਾ ਅੱਜ ਪੰਜਵਾਂ, ਚੌਥੀ ਰਾਤ, ਤੇ ਬਲੌਗ ਤੁਹਾਨੂੰ ਵਿਖਾਵਾਂਗੇ ਪੂਰੇ ਸਿਰੇ ਤੋਂ ਸਿਰਾ। Tarsem Safri YouTube channel, Traveler Sukhdeepdhillon YouTube channel ਤੇ ਜਾ ਕੇ ਤੁਸੀਂ ਇਸ ਸਾਡੇ ਸਾਰੇ ਟੂਰ ਦਾ ਆਨੰਦ ਮਾਣ ਸਕਦੇ ਹੋ।
ਇਹ ਸਾਰੇ।
ਪੂਰੀ ਇਨਫੋਰਮੇਸ਼ਨ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ, ਜਿੱਥੇ ਜਿੱਥੇ ਵੀ ਤੁਸੀਂ ਜਾਂਦੇ ਹੋ ਉੱਥੇ ਕਿਹੜੀ ਚੀਜ਼ ਦੇਖਣ ਵਾਲੀ ਉਹ ਸਾਰੀ ਦੱਸਾਂਗੇ, ਤੇ ਦੇਖਦੇ ਰਹੋ, ਜੁੜੇ ਰਹੋ ਸਾਡੇ ਨਾਲ। ਠੀਕ ਹੈ ਜੀ, ਧੰਨਵਾਦ ਜੀ, thank you.
ਧੰਨਵਾਦ ਜੀ।